ਦੇ ਦੇ ਆਪਣਾ ਸਿਰ ਮੇਰਾ ਸਿਰ ਲੈ ਮੇਰੇ ਵਿਚਾਰ ਲੈ ਗੱਲ ਤੇ ਇਤਨੀ ਸੀ ਤੂੰ ਆਪਣੇ ਸਿਰ ਦੇ ਤਲ ਤੇ ਨਾ ਜੀ ਬਹੁਤਾ ਜੀ ਲਿਆ ਇੱਥੇ ਸਿਰ ਝੁਕਾਉਣ ਦਾ ਮਤਲਬ ਵੀ ਇਤਨਾ ਹੀ ਹੈ ਮਤਲਬ ਕੀ ਹੈ ਕਿ ਮੈਂ ਗੁਰੂ ਦੇ ਵਿਚਾਰ ਲੈਣੇ ਨੇ ਗੁਰੂ ਦੀ ਮਤ ਲੈਣੀ ਹੈ ਇੱਥੇ ਮਸਤਕ ਦੇ ਚ ਆ ਜਾਏ ਪਰ ਇਸ ਤਰ੍ਹਾਂ ਦਾ ਸਿਰ ਭੇਟ ਕੀਤੇ ਬਿਨਾ ਗੁਰੂ ਦਾ ਸਿਲ ਮਿਲਣਾ ਵੀ ਨਹੀਂ ਤੇ ਮੈਂ ਹੋਰ ਵਿਚਾਰ ਕਰਾਂ ਕਿ ਪੁਰਸ਼ ਚੋਂ ਕੇ ਤਰਕ ਦੇ ਚ ਜੀਉਂਦਾ ਹੈ ਉਹਨੇ ਫਿਰ ਕਿਸ ਵਿਸ਼ੇ ਦੇ ਉਤੇ ਵੀ ਬਹੁਤ ਸਾਰੀ ਭੈਸ ਕੀਤੀ ਹੈ ਤੇ ਲੰਬੀ ਚੌੜੀ ਭੈਸ ਹਿੰਦੁਸਤਾਨ ਦੇ ਚਲਦੀ ਰਹੀ ਕਿ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਪੰਜ ਬਕਰੇ ਵੰਡੇ ਤੇ ਕੁਛ ਇੱਕ ਕਹਿਣ ਲਗੇ ਪੰਜ ਸਿਰ ਵੰਡੇ ਵਡੇ ਜੋ ਹੈ ਪੰਜ ਪਿਆਰਿਆਂ ਦੇ ਸਿਰ ਕੱਟੇ ਕਿ ਭੈਸ ਚੱਲੀ 50 ਸਾਲ ਤੱਕ ਲਿਖਤੀ ਰੂਪ ਵਿੱਚ ਤੇ ਬੋਲ ਕੇ ਗੁਰਦੁਆਰਿਆਂ ਦੇ ਚ ਬਾਹਰ ਚਲਦੀ ਰਹੀ ਗੁਣੀ ਗਿਆਨੀ ਆਪਸ ਵਿੱਚ ਲੜਦੇ ਵੀ ਰਹੇ ਝਗੜਦੇ ਵੀ ਰਹੇ ਇੱਕ ਦਫਾ ਇਹ ਭੈਸ ਬੜੇ ਸ਼ਿਖਰ ਤੇ ਪਹੁੰਚੀ ਹੋਈ ਸੀ ਬੰਬੇ ਵਿੱਚ ਬੜੇ ਬੜੇ ਪ੍ਰਤਿਸ਼ਠਿਤ ਬੈਠੇ ਕਲਮ ਦੇ ధਨੀ ਬੈਠੇ ਦਿਮਾਗ ਦੇ ధਨੀ ਬੈਠੇ ਜਦ ਮੈਂ ਕੰਨੀ ਕਤਰਾਨ ਦੀ ਕੋਸ਼ਿਸ਼ ਕੀਤੀ ਭਈ ਨਿਕਲ ਜਾਈਏ ਜਦੋਂ 50 60 ਬੰਦਿਆਂ ਤੋਂ ਬਾਅਦ ਆਪਣੀ ਬੋਲਣ ਦੀ ਕਿਦਰੇ ਵਾਰੀ ਆਏ ਉਸ ਤੋਂ ਪਹਿਲੇ ਨਿਕਲ ਜਾਈਏ ਤੇ ਭੈਸ ਬਹੁਤ ਗਰਮ ਹੋ ਰਹੀ ਹੈ ਕਹਿੰਦੇ ਨੇ ਜਦ ਵਿਚਾਰ ਤਕਰਾਰ ਦੀ ਰੂਪ ਧਾਰਨ ਕਰ ਜਾਏ ਉਹ ਵਿਚਾਰ ਵਿਚਾਰ ਨਹੀਂ ਹੈ। ਤੇ ਇਸ ਸੰਬੰਧ ਵਿੱਚ ਨੀਤਿਕ ਪੁਰਸ਼ ਕਹਿੰਦੇ ਨੇ ਚਾਣਕ ਤੇ ਸ਼ੇਖ ਸਾਦੀ ਦਾ ਕਹਿਣਾ ਹੈ ਬਈ ਇਹ ਬੰਦੇ ਜਿੱਥੇ ਵਿਚਾਰ ਤਕਰਾਰ ਦੀ ਸ਼ਕਲ ਧਾਰਨ ਕਰੇ ਤੋ ਇੱਕ ਪਾਸੇ ਹੋ ਜਾਏ ਇੱਕ ਪਾਸੇ ਨਾ ਬੈਠੇ। ਲੇਕਿਨ ਉੱਥੇ ਇੱਕ ਪ੍ਰਤੀਸ਼ਠਿਤ ਸੱਜਣ ਨੇ ਮੇਰੀ ਬਾਹ ਪਕੜ ਲਈ ਕਹਿੰਦੇ ਜਾਨਣਾ ਕਿੱਥੇ? ਜਾਣ ਨਹੀਂ ਦੇਾਂਗੇ। ਬੈਠੇ ਰਹੁ ਉੱਥੇ। ਮੈਂ ਕਾ ਗੱਲ ਹੈ ਭੈਸ ਬੜੀ ਗਰਮ ਹੋ ਗਈ ਹੈ ਤਕਰਾਰ ਦਾ ਰੂਪ ਧਾਰਨ ਕਰੀ ਜਾਂਦੀ ਹੈ ਤੇ ਇੰਜੇ ਨਾ ਹੋਵੇ ਕਿ ਬਕਰੇ ਵੱਡੇ ਨੇ ਕਿ ਪੰਜ ਪਿਆਰਿਆਂ ਦੇ ਸਿਰ ਵੱਡੇ ਨੇ ਤੁਸੀਂ ਸਾਰਿਆਂ ਦੇ ਸਿਰ ਵੱਡ ਛੱਡੋ ਇੱਥੇ ਐਸੀ ਬੈਸ ਦੇ ਵਿੱਚ ਐਸੇ ਦੇ ਵਿੱਚ ਤੋ ਇਤਨੀ ਗੱਲ ਕਰਨ ਨਾਲ ਸਾਰੇ ਸ਼ਾਂਤ ਹੋ ਗਏ ਤੇ ਮੈਨੂੰ ਕਹਿਣ ਲੱਗਣ ਤੁਸੀਂ ਦੱਸੋ ਆਪਣੀ ਵਿਚਾਰ ਜੇ ਜਾਣਾ ਵੀ ਹੈ ਜਲਦੀ ਤੇ ਦੱਸ ਜਾਓ ਲਿਖਦੇ ਪੈਸਨ ਹਰ ਇੱਕ ਦੇ ਵਿਚਾਰ ਨੋਟ ਕਰੀ ਜਾਂਦੇ ਸਨ ਮੈਂ ਕਹਿੰਦਾ ਗੱਲ ਇਹ ਹੈ ਕਿ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਇਹ ਕੰਮ ਖੈਮੇ ਵਿੱਚ ਕੀਤਾ ਹੈ ਤੰਬੂ ਵਿੱਚ ਕੀਤਾ ਹੈ ਇਸ ਕਰਤਬ ਦੇ ਉੱਤੇ ਗੁਰਦੇਵ ਨੇ ਪੜਦਾ ਪਾਇਆ ਹੈ ਕਿ ਜਿਸ ਕੰਮ ਦੇ ਉੱਤੇ ਗੁਰੂ ਗੋਬਿੰਦ ਸਿੰਘ ਜੀ ਨੇ ਪੜਦਾ ਪਾਇਆ ਸਿੱਖ ਦਾ ਹੱਕ ਹੀ ਨਹੀਂ ਬਣਦਾ ਜੇ ਉਸ ਪੜਦੇ ਨੂੰ ਚੁੱਕੇ ਗੁਰੂ ਦੇ ਪਾਏ ਹੋਏ ਪੜਦੇ ਨੂੰ ਨਗਨ ਕਰੇ ਇਤੇ ਰਾਜ ਦੇ ਚੋਇਆ ਹੈ ਇਤੇ ਪੜਦੇ ਚੋਇਆ ਹੈ ਇਤੇ ਖੈਮੇ ਚੋਇਆ ਹੈ ਸਿੱਖ ਆਪਣਾ ਭਰੋਸਾ ਇੱਥੇ ਹੀ ਟਿਕਾ ਕੇ ਰੱਖੇ ਕਿ ਗੁਰੂ ਨੇ ਪੰਜ ਬੰਦਿਆਂ ਦੇ ਸਿਰ ਮੰਗੇ ਸਨ ਪੰਜ ਬੱਕਰਿਆਂ ਦੇ ਸਿਰ ਨਹੀਂ ਸਿੱਖ ਆਪਣਾ ਸਿਰ ਕਿੱਥੇ ਟਿਕਾਵੇ ਤੇ ਕੰਮ ਹੋਇਆ ਕਿਉਂਕਿ ਪਰਦੇ 'ਚ ਖੈਮੇ 'ਚ ਤੇ ਜਦ ਸਤਗੁਰ ਨੇ ਪਰਦਾ ਪਾ ਦਿੱਤਾ ਤੇ ਇਸ ਪਰਦੇ ਦੇ 'ਚ ਕੀ ਹੋਇਆ ਇਹ ਸਤਗੁਰ ਦਾ ਪਾਇਆ ਹੋਇਆ ਪਰਦਾ ਚੁੱਕਣ ਦੀ ਕੋਸ਼ਿਸ਼ ਕਰਨੀ ਹੈ ਤੇ ਬੇਅਦਬੀ ਹੋਵੇਗੀ ਤੇ ਗੁਸਤਾਖੀ ਹੋਵੇਗੀ ਬਾਵੇਂ ਕਹੀ ਕਹਿਣ ਲੱਗੇ ਪੂਰੀ ਗੱਲ ਨਹੀਂ ਪੂਰੀ ਗੱਲ ਕਰਕੇ ਜਾਓ ਮੈਂ ਕਹੇ ਇਹ ਹੀ ਗੱਲ ਹੈ ਹੋਰ ਨਹੀਂ ਕੁਝ ਗੱਲ ਸਾਡੇ ਕੋਲ ਹੋਰ ਨਹੀਂ ਹੈ ਕੁਝ ਗੱਲ ਗੁਰੂ ਨੇ ਪਰਦਾ ਪਾਇਆ ਉਸ ਪਰਦੇ ਦੇ ਅੰਦਰ ਕੀ ਹੈ ਅੱਖਾਂ ਦੇ ਵਿੱਚ ਕੋਈ ਸਮਰਥਾ ਨਹੀਂ ਕੋਈ ਤਾਕਤ ਨਹੀਂ ਬਾਹਰ ਜੋ ਕੁਝ ਮੰਗੇ ਮੇਰੇ ਪਾਦਸ਼ਾਹ ਨੇ ਵੀ ਪੰਜ ਬੰਦਿਆਂ ਦੇ ਸਿਰ ਚਾਹੀਦੇ ਨੇ ਇੱਥੇ ਆਪਣੀ ਸਰ ਦਾ ਟਿਕਾ ਕੇ ਰੱਖੋ ਇੱਥੇ ਆਪਣੀ ਮਨੋਤ ਚ ਕਾ ਕੇ ਰੱਖੋ ਪੰਜ ਬੱਕਰਿਆਂ ਦੇ ਸਿਰ ਨਹੀਂ ਮੰਗੇ ਪੰਜ ਬੰਦਿਆਂ ਦੇ ਸਿਰ ਮੰਗੇ ਤਾਂ ਖੈਰ ਮੁਖਤਸਰ ਜੋ ਹੈ ਮੈਂ ਅਰਜ਼ ਕਰਾਂ ਪੰਜ ਸਿੰਘ ਅੱਗੋਂ ਆਏ ਸੇਸ਼ ਭੇਟ ਕੀਤੇ ਪੰਜ ਪਿਆਰੇ ਪੁਰਸ਼ ਸਮੋਂ ਭਗਤ ਜਿਤਨੇ ਬੈਠੇ ਨੇ ਗੁਰੂਗ੍ਰੰਥ ਸਾਹਿਬ ਵਿੱਚ ਪੁਰਸ਼ 24 అవਤਾਰ ਪੁਰਸ਼ ਕਲਾ ਗਿਆਨ ਧਰਮ ਸਮਾਜ ਦੀ ਨੀਤੀ ਬਣਾਉਣ ਵਾਲੇ ਪੁਰਸ਼ ਕੋਕ ਮਸਤਕ ਦੇ ਤਲ ਤੇ ਜੀਂਦਾ ਪਰ ਮੈਂ ਇਤਨੀ ਅਰਜ਼ ਕਰਾਂ ਇਨ੍ਹਾਂ तमाम ਕਲਾਕਾਰ ਤੇ ਅਵਤਾਰੀ ਪੁਰਸ਼ਾਂ ਨੂੰ ਸ਼ਿੰਗਾਰਨ ਤੇ ਜਨਮ ਦੇਣ ਦਾ ਵਿਰਸਾ ਬਣਾਉਣ ਦਾ ਵਿਰਸਾ ਕਿਸਤਰੀ ਸਮਾਜ ਦੇ ਹੱਥੇ ਚ ਆਇਆ ਹੈ ਤੇ ਮਾਣ ਉਸ ਨੂੰ ਮਿਲਿਆ ਹੈ ਤੇ ਸਨਮਾਨ ਉਸ ਨੂੰ ਮਿਲਿਆ ਬੁਲੰਦ ਬਾਗ ਗੁਰੂ ਨਾਨਕ ਨੇ ਕਹਿ ਦਿੱਤਾ ਕਿ ਸਿਰਫ ਇਸ ਨਾਤੇ ਚ ਕਿ ਅਵਤਾਰੀ ਪੁਰਸ਼ ਸਾਹਿਤਕਾਰ ਕਲਾਕਾਰ ਤੇ ਮذਬੀ ਰਹਿਬਰੀ ਪੁਰਸ਼ ਸਭ ਪੁਰਸ਼ ਨੇ ਤੇ ਇਸਤਰੀ ਪਛੜੀ ਹੋਈ ਹੈ ਨਹੀਂ ਸੋ ਕਿਉਂ ਮੰਦਾ ਆਖੀਏ ਜਿਤ ਜੰਮੇ ਰਾਜਾ ਨਾ ਜ਼ਿੰਦਗੀ ਦੇ ਹਰ ਪਹਿਲੂ ਦੇ ਚ ਅੱਗੇ ਜੀਣ ਵਾਲੇ ਪੁਰਖਾਂ ਨੂੰ ਜਿਸ ਨੇ ਜਨਮ ਦਿੱਤਾ ਹੈ ਉਸ ਜਨਮ ਨੇ ਤੁਸੇ ਪਿੱਛੇ ਨਹੀਂ ਛੁੱਟ ਸਕਦੇ ਉਹਨੂੰ ਧਕੇਲ ਕੇ ਇੱਕ ਪਾਸੇ ਨਹੀਂ ਛਟਿਆ ਜਾ ਸਕਦਾ ਉਹਦੀ ਸਤਿਆ ਉਹਦੀ ਤਾਕਤ ਉਹਦਾ ਸਮਾਂ ਖਰਚ ਹੋ ਗਿਆ ਉਸ ਨੂੰ ਬਣਾਉਣ ਦੇ ਵਿੱਚ ਉਹਨੂੰ ਸਵਾਰਨ ਦੇ ਵਿੱਚ ਉਹਨੂੰ ਜਨਮ ਦੇਣ ਦੇ ਵਿੱਚ ਖੈਰ ਇਸ ਇੱਕ ਪੰਕਤੀ ਨੇ ਇਤਨਾ ਕੁਝ ਵਿਸਤਾਰ ਕਰਨ ਤੇ ਮੈਨੂੰ ਮਜਬੂਰ ਕਰ ਦਿੱਤਾ ਸਾਇਬ ਕਹਿੰਦੇ ਨੇ ਹੁਕਮ ਹੀ ਹੋਵਨ ਆਕਾਰ ਤੇ ਆਕਾਰ ਉਸਦੇ ਹੁਕਮ ਦੇ ਵਿੱਚ ਬਣੇ ਨੇ ਔਰ ਐਸਾ ਹੁਕਮ ਅਟਲ ਹੁਕਮ ਤਬਦੀਲ ਨਹੀਂ ਹੋ ਸਕਦਾ ਬਦਲਿਆ ਨਹੀਂ ਜਾ ਸਕਦਾ ਸਰੀਰ ਦੀ ਬਣਤਰ ਸੁਭਾਅ ਆਜ਼ਾ ਸਾਰੇ ਪਰਿਪੂਰਣ ਪ੍ਰਮਾਤਮਾ ਦੇ ਹੁਕਮ ਦੇ ਚ ਤੇ ਆਕਾਰ ਪਸ਼ੂ ਪੰਖੀਆਂ ਦੇ ਬਨਸਪਤੀ ਦੇ ਸੂਰਜ ਚੰਦ ਤਾਰਿਆਂ ਦੇ ਪ੍ਰਿਥਵੀ ਦੇ ਸਾਗਰ ਦੇ ਜਿਤਨਾ ਆਕਾਰ ਵਾਂ ਇਹ ਜਗਤ ਦਿਸਦਾ ਹੈ ਸਾਇਬ ਕਹਿੰਦੇ ਨੇ ਕਿਸੇ ਮਰਿਆਦਾ ਦੇ ਚ ਬਣਿਆ ਹੈ ਹੁਕਮ ਮਰਿਆਦਾ ਦੇ ਚ ਐਵੇਂ ਨਹੀਂ ਕਿਸੇ ਅਸੂਲ ਦੇ ਚ ਬਣਿਆ ਹੈ ਦੇਖੋ ਟ੍ਰੈਫਿਕ ਰੂਲ ਹੁੰਦੇ ਹੋયા ਵੀ ਸਾਰੀ ਦੁਨੀਆ ਦੇ ਵਿੱਚ ਐਕਸੀਡੈਂਟ ਹੋ ਹੀ ਜਾਂਦੇ ਨੇ ਟਕਰਾਓ ਹੋ ਜਾਂਦਾ ਹੈ ਕਾਰਾਂ ਦਾ ਬੱਸਾਂ ਦਾ ਰੇਲਾਂ ਦਾ ਆ ਤਾਂ ਕਿਹ ਵਾ ਇਜਾਜ਼ਾ ਤੱਕ ਦਾ ਪਰ ਟ੍ਰੈਫਿਕ ਰੂਲ ਵੀ ਬਣੇ ਹੋਇਆ ਹੈ ਰੂਲ ਦੇ ਹੁੰਦੇ ਹੋયા ਐਕਸੀਡੈਂਟ ਹੋ ਜਾਂਦੇ ਨੇ ਅਰਬਾਂ ਖਰਬਾਂ ਗ੍ਰਹਿ ਨਿਛਤਰ ਤਾਰੇ ਜੋ ਰੋਸ਼ਨੀ ਤੋਂ ਵੀ ਤਿੱਖੀ ਜਿਹੜਾ ਰਫਤਾਰ ਦੇ ਚੱਲ ਰਹੇ ਨੇ ਮਜਾਲੇ ਕਿਦਰ ਟਕਰਾਓ ਹੋਵੇ ਤਾਂ ਆਖਰ ਕੋਈ ਵਿਧੀ ਵਿਦਾਨ ਤੇ ਹੈ ਨਾ ਆਖਰ ਕੋਈ ਨਿਯਮ ਆਵਲੀ ਤੇ ਹੈ ਨਹੀਂ ਤੇ ਸਾਰੇ ਹੁਣੀ ਟਕਰਾ ਜਾਣ ਤੇ ਖੱਪ ਮਰਨ ਸਾਰੇ ਟੁੱਟ ਕੇ ਨਿਸਤੋ ਨਾਬੂਦ ਹੋ ਜਾਣ ਨਹੀਂ ਇਤਨੀ ਸਪੀਡ ਦੇ ਚੱਲ ਰਹੇ ਨੇ ਤੇ ਟਕਰਾਉ ਨਹੀਂ ਹੈ ਕੋਈ ਮਰਿਆਦ ਆਏ ਕੋਈ ਹੁਕਮ ਹੈ ਕੋਈ ਅਸੂਲ ਹੈ ਕੋਈ ਨਿਯਮ ਹੈ ਸਾਇਬ ਕਹਿੰਦੇ ਨੇ ਹੁਕਮ ਹੀ ਹੋਵਨ ਆਕਾਰ ਹੁਕਮ ਨਾ ਕਿਹਾ ਜਾਏ ਸਾਇਬ ਕਹਿੰਦੇ ਨੇ ਹੁਕਮ ਹੀ ਚੋ ਕੇ ਬਹੁਤ ਵੱਡਾ ਹੈ ਬਹੁਤ ਵੱਡਾ ਹੈ ਇਸ ਵਾਸਤੇ ਹੁਕਮ ਨਹੀਂ ਕਹਿ ਸਕਦੇ ਕਿ ਉਸ ਦਾ ਹੁਕਮ ਕਿਤਨਾ ਕੁ ਵੱਡਾ ਹੈ ਦੇਖੋ ਇੱਕ ਬੰਦਾ ਐਸਾ ਹੁੰਦਾ ਹੈ ਉਹਦਾ ਹੁਕਮ ਸਿਰਫ ਆਪਣੇ ਘਰ ਹੀ ਚੱਲਦਾ ਹੈ ਤੇ ਕਹਿ ਸਕਦੇ ਆ ਬਈ ਦਾ ਹੁਕਮ ਇੰਨਾ ਵੱਡਾ ਹੈ ਬਸ ਘਰ ਦੀ ਚਾਰ ਦਿਵਾਰੀ ਚ ਚੱਲਦਾ ਹੈ ਬੱਚੇ ਮੰਨ ਲੈਣਗੇ ਪਤਨੀ ਮੰਨ ਲੇਗੀ ਗੱਲ ਮਾਂ ਮੰਨ ਲੇਗੀ ਪਿਓ ਮੰਨ ਲੇਗਾ ਭਰਾ ਮੰਨ ਲੇਗਾ ਬੈੰਨੀ ਗੱਲ ਹੈ ਉਹਦਾ ਹੁਕਮ ਪड़ोसी ਤੇ ਨਹੀਂ ਚੱਲਦਾ ਤੀਜੇ ਚੌਥੇ ਘਰ ਦੇ ਚ ਨਹੀਂ ਚੱਲਦਾ ਤੇ ਕੋਈ ਐਸਾ ਹੁੰਦਾ ਹੈ ਕਿ ਉਹਦਾ ਹੁਕਮ ਸਮੁੱਚੇ ਸ਼ਹਿਰ ਦੇ ਚ ਚੱਲ ਜਾਂਦਾ ਹੈ ਉਹ टाउन ਦਾ ਮੇਅਰ ਹੁੰਦਾ ਹੈ ਕੋਈ ਵੱਡੀ ਕੁਰਸੀ ਤੇ ਬੈਠਾ ਹੈ ਤਾਕਤ ਹੈ ਉਸਦੀ ਤੇ ਉਹਦੀ ਗੱਲ ਮੰਨਣੀ ਪੈਂਦੀ ਕੋਈ ਐਸਾ ਹੁੰਦਾ ਹੈ ਉਹਦਾ ਹੁਕਮ ਸਮੁੱਚੇ ਮੁਲਕ ਦੇ ਚੱਲਦਾ ਹੋ ਜਿਹੜਾ ਵਿਧਾਨ ਬਣਾ ਦਿੰਦਾ ਤੇ ਜਿਹੜੀ ਗੱਲ ਕਹਿ ਦਿੰਦਾ ਸਾਰੇ ਮੁਲਕ ਵਾਸੀਆਂ ਨੂੰ ਮੰਨਣੀ ਪੈਂਦੀ ਉਹ ਸਾਰੇ ਮੁਲਕ ਦਾ ਮੁਖੀ ਹੈ ਪਰ ਇਸ ਤਰ੍ਹਾਂ ਦਾ ਅੱਜ ਤੱਕ ਰੂਹੇ ਜ਼ਮੀਨ ਦੇ ਉੱਤੇ ਕੋਈ ਪੁਰਸ਼ ਨਹੀਂ ਆਇਆ ਜਿਹਦਾ ਹੁਕਮ ਸਾਰੀ ਪ੍ਰਿਥਵੀ ਤੇ ਚੱਲਦਾ ਹੋਵੇ ਸਾਰੀ ਜ਼ਮੀਨ ਤੇ ਚਲਦਾ ਹੋਵੇ ਭਾਵੇਂ ਸਾਰੀ ਜ਼ਮੀਨ ਨੂੰ ਜਿੱਤਣ ਦੀ ਕੋਸ਼ਿਸ਼ ਸਿਕੰਦਰ ਨੇ ਕੀਤੀ ਸੀ ਜਿੱਤ ਨਹੀਂ ਸਕਿਆ ਸੀ ਸਾਰੀ ਪ੍ਰithvi ਤੇ ਕਿਸੇ ਦਾ ਹੁਕਮ ਚਲਦਾ ਹੋਵੇ ਪੁਰਸ਼ ਸ਼੍ਰੇਣੀ ਚ ਐਸਾ ਕੋਈ ਨਹੀਂ ਕਿ ਜਿਸ ਦਾ ਖੰਡਾ ਬ੍ਰਹਿਮੰਡਾ ਤੇ ਹੁਕਮ ਚਲਦਾ ਹੈ ਤੇ ਜੋ ਇਸ ਦੀ ਮਰਿਆਦਾ ਦੇ ਚ ਬਣੇ ਨੇ ਤੇ ਜੇ ਅਜ ਖੰਡ ਬ੍ਰਹਿਮੰਡੀ ਗਿਣਤੀ ਦੇ ਚ ਨਹੀਂ ਆ ਰਹੇ ਤੇ ਉਹਦਾ ਹੁਕਮ ਕਿਸ ਤਰ੍ਹਾਂ ਗਿਣੀ ਹੈ ਸਾਬ ਕਹਿੰਦੇ ਹੁਕਮ ਨਾ ਕੇ ਆ ਜਾਏ ਉਹ ਹੁਕਮੇ ਦਾ ਹੁਕਮ ਕਿੰਨਾ ਕੁ ਵੱਡਾ ਹੈ ਕਿੰਨੀ ਦੂਰ ਤੱਕ ਫੈਲੇ ਹੋਇਆ ਹੈ ਇਹ ਵਿਧੀ ਵਿਧਾਨ ਕਿੰਨਾ ਮਹਾਨ ਹੈ ਸਹਿਬ ਕਦਰ ਮੈਂ ਨਹੀਂ ਕਹਿ ਸਕਦਾ ਇਸ ਵਿਧਾਨ ਦੇ ਇਸ ਹੁਕਮ ਦੇ ਚ ਹੋਰ ਜੋ ਕੁਝ ਹੋ ਰਿਹਾ ਹੈ ਅਗਲੀਆਂ ਪੰਕਤੀਆਂ ਖੁਲਾਸਾ ਮੰਗਦੀਆਂ ਨੇ ਤੇ ਇਹ ਮੈਂ ਤੁਹਾਡੇ ਸਾਹਮਣੇ ਕੱਲ ਰਾਤ ਨੂੰ ਜੇ ਰੱਖਾਂਗਾ ਹੁਕਮ ਹੀ ਹੋਵਨ ਆਕਾਰ ਹੁਕਮ ਨਾ ਕਿਹਾ ਜਾਏ ਲੇਕਿਨ ਫਿਰ ਵੀ ਪਾਦਸ਼ਾਹ ਕੁਝ ਹੁਕਮ ਦੀ ਗੱਲ ਕਰੋ ਇਹ ਠੀਕ ਹੈ ਕਿ ਹੁਕਮ ਨਹੀਂ ਆਖਿਆ ਜਾ ਸਕਦਾ ਬਹੁਤ ਵੱਡਾ ਤੇ ਠੀਕ ਹੈ ਕਿ ਰੱਬ ਦੀ ਪੂਰਨ ਮਰਿਆਦਾ ਨਹੀਂ ਦੱਸੀ ਜਾ ਸਕਦੀ ਫਿਰ ਵੀ ਤੇ ਕੁਛ ਹੈ ਫਿਰ ਵੀ ਕੁਛ ਦਸੋ ਤੋ ਸਤਿਗੁਰ ਅਗਲੀਆਂ ਪੰਕਤੀਆਂ ਚ ਦੱਸਦੇ ਨੇ ਇੱਕ ਇੱਕ ਪੰਕਤੀ ਖੁਲਾਸਾ ਮੰਗਦੀ ਹੈ ਕੱਲ ਮੈਂ ਤੁਹਾਡੇ ਸਾਹਮਣੇ ਰੱਖਾਂਗਾ ਇਹ ਖੁਲਾਸਾ ਸਾਇਗੁਰੂ ਨਾਨਕ ਦੇਵ ਜੀ ਮਹਾਰਾਜ ਮੇਰਾ ਵਰਤਾਨ ਬਖਸ਼ਿਸ਼ਾ ਕਰਨਾ ਉਹ ਹੁਕਮੇ ਦਾ ਹੁਕਮ ਜੋ ਦਸ ਰਹੇ ਨੇ ਉਹਦੀ ਰਜ਼ਾ ਦੇ ਚ ਚੱਲਣ ਦੀ ਸਾਨੂੰ ਸਮਰੱਥਾ ਦੇਵੇ ਤੇ ਰਜ਼ਾ ਦੇ ਚ ਚੱਲਣਾ ਕੀ ਹੈ ਕਿ ਪੁਰਸ਼ ਪੁਰਸ਼ ਹੋਣ ਦੇ ਚ ਹੀ ਜੀਵੇ ਇਸਤਰੀ ਇਸਤਰੀ ਹੋਣ ਦੀ ਚੀਜ਼ ਹੀ ਵੇ। ਇਸਤਰੀ ਪੁਰਸ਼ ਵਰਗਾ ਬਣਨ ਦੀ ਕੋਸ਼ਿਸ਼ ਨਾ ਕਰੇ, ਬਣਨ ਦੀ ਕੋਸ਼ਿਸ਼ ਕਰ ਰਹੀਏ। ਪੁਰਸ਼ ਵਰਗੇ ਕੱਪੜੇ ਪਹਿਨਣਾ। ਯੂਰਪ ਦੇ ਵਿੱਚ ਬਥੇਰੇ ਪੁਰਸ਼ ਬਾਲ ਤਰਸ਼ਾਂਦੇ ਨੇ ਤੇ ਹੁਣ ਮੈਂ ਵੀ ਬਾਲ ਤਰਸ਼ਾਵਾਂ। ਕਟਾਂ। ਪੁਰਸ਼ ਨਸ਼ਾ ਲੈਂਦੇ ਨੇ ਤੇ ਚਲੋ ਮੈਂ ਵੀ ਲੈਵਾਂ। ਅਗਰ ਇਸਤਰੀ ਪੁਰਸ਼ ਵਰਗਾ ਬਣਨ ਦੀ ਕੋਸ਼ਿਸ਼ ਕਰੇਗੀ, ਪੁਰਸ਼ ਤੇ ਬਣ ਨਹੀਂ ਸਕੇਗੀ, ਇਸਤਰੀ ਹੋਣ ਦੀ ਗਵਾ ਬੈਠੇਗੀ। ਤੇ ਅਗਰ ਕੋਈ ਪੁਰਸ਼ ਹੈ ਨਾਰੀ ਵਰਗਾ ਬਣਨ ਦੀ ਕੋਸ਼ਿਸ਼ ਕਰੇ ਨਾਰੀ ਤੇ ਬਣ ਨਹੀਂ ਸਕੇਗਾ ਕਿਉਂਕਿ ਮੈਂ ਦੇਖਦਾ ਐਵੇਂ ਨਾਖਨ ਵੀ ਰੰਗੀ ਜਾਣੇ ਹਰ ਵਕਤ ਜੋ ਹੈ ਕੰਗਾ ਜੈਬ ਵਿੱਚ ਰੱਖਣਾ ਸواری ਜਾਣਾ ਬਾਲ ਹਰ ਵਕਤ ਸ਼ੀਸ਼ੇ 'ਚ ਮੂੰਹ ਅਠੇ ਪੈਰ ਵੇਖਦੇ ਰਹਿਣਾ ਕਈ ਨੌਜਵਾਨਾਂ ਨੂੰ ਦੇਖੀਦਾ ਐਵੇਂ ਇਸਤਰੀ ਵਰਗਾ ਬਣਨ ਦੀ ਕੋਸ਼ਿਸ਼ ਪੈ ਕਰਦਾ ਤੂੰ ਆਪਣਾ ਦਿਲ ਦਿਮਾਗ ਸਵਾਰਨ ਦੀ ਕੋਸ਼ਿਸ਼ ਕਰ ਕੀ ਮੁਖੜਾ ਸਵਾਰਨ ਦੀ ਕੋਸ਼ਿਸ਼ ਕਰਦਾ ਕੀ ਜੋ ਹੈ ਨਕਮੇ ਚਕਰਾਂ ਦੇ ਜੋ ਹੈ ਪਿਆ ਪਰ ਤੂੰ ਨਾਰੀ ਤੇ ਬਣ ਨਹੀਂ ਸਕੇਗਾ ਆਪਣਾ ਪੁਰਸ਼ ਹੋਣਾ ਗਵਾ ਬੈਠੇਗਾ ਰੱਬੀ ਨਿਯਮ ਨੂੰ ਸਮਝ ਉਸਦੇ ਹੁਕਮ ਦੇ ਆਕਾਰ ਨੂੰ ਸਮਝ ਔਰ ਉਸ ਦੇ ਹੁਕਮ ਨੂੰ ਸਮਝਣ ਦੀ ਕੋਸ਼ਿਸ਼ ਕਰ ਉਸ ਦੇ ਹੁਕਮ ਵਿੱਚ ਜੋ ਕੁਝ ਹੋ ਰਿਹਾ ਹੈ ਬਾਕੀ ਦੀ ਵਿਚਾਰਾਂ ਕੱਲ ਭੁੱਲ ਚੁੱਕ ਦੀ ਖਿਮਾ ਸਾਰਿਆਂ ਦਾ ਹਾਰਦਿਕ ਤੌਰ ਤੇ ਧੰਨਵਾਦ ਤੁਸੀਂ ਟਿਕ ਕੇ ਗੁਰਮਤਿ ਦੀਆਂ ਗੱਲਾਂ ਨੂੰ ਸਰਵਣ ਕੀਤਾ ਸਤਿਗੁਰ ਸਾਰਿਆਂ ਦੇ ਅੰਦਰ ਇਹ ਵਿਚਾਰਾਂ ਟਿਕਾਵੇ ਭੁੱਲ ਚੁੱਕ ਦੀ ਖਿਮਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ